ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹਦੀ ਡੈਥ ਹੋ ਗਈ ਡੁੱਬ ਕੇ। ਜਿਹੜਾ ਉਹ ਖੇਲਦਾ ਸੀਗਾ ਪਾਣੀ ਨਾਲ, ਉਹ ਪਤਾ ਨਹੀਂ ਲੱਗਿਆ ਕਿਸ ਟਾਈਮ ਜਿਹੜਾ ਹੈਗਾ ਉਹ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹ ਸਿਰ ਭਾਰ ਡਿੱਗ ਗਿਆ ਤੇ ਉਹਨੂੰ ਜਦੋਂ ਹਸਪੀਟਲ ਲੈ ਕੇ ਗਏ ਆ ਤੇ ਉਹਨੂੰ ਮ੍ਰਿਤਕ ਘੋਸ਼ਿਤ ਕੀਤਾ।
ਧਾਹਾਂ ਮਾਰ-ਮਾਰ ਰੋ ਰਿਹਾ ਪੂਰਾ ਪਰਿਵਾਰ। ਤਸਵੀਰਾਂ ਨੰਗਲ ਦੀਆਂ ਨੇ, ਜਿੱਥੇ ਸਵਾ ਸਾਲ ਦੇ ਬੱਚੇ ਦੀ ਪਾਣੀ ਵਾਲੀ ਬਾਲਟੀ 'ਚ ਡੁੱਬਣ ਦੇ ਨਾਲ ਮੌਤ ਹੋ ਗਈ ਹੈ। ਖੇਡਦੇ ਖੇਡਦੇ ਬੱਚਾ ਕਦੋਂ ਬਾਥਰੂਮ ਵਿੱਚ ਚਲਿਆ ਗਿਆ, ਪਰਿਵਾਰਕ ਮੈਂਬਰਾਂ ਨੂੰ ਪਤਾ ਹੀ ਨਹੀਂ ਲੱਗਿਆ ਤੇ ਪਾਣੀ ਵਾਲੀ ਬਾਲਟੀ 'ਚ ਸਿਰ ਦੇ ਭਾਰ ਡਿੱਗਣ ਦੇ ਨਾਲ ਉਸ ਦੀ ਮੌਤ ਹੋ ਗਈ ਹੈ ਤੇ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮੁਹੱਲਾ ਵਾਸੀਆਂ ਨੇ ਕਿਹਾ ਕਿ ਦੁਖਦਾਈ ਘਟਨਾ ਹੋਈ ਹੈ। ਜਿਵੇਂ ਹੀ ਮਾਸੂਮ ਪੁੱਤ ਨੂੰ ਬਾਲਟੀ 'ਚ ਡਿੱਗੇ ਹੋਏ ਦੇਖਿਆ ਤਾਂ ਪਰਿਵਾਰ ਉਸੇ ਵੇਲੇ ਉਸ ਨੂੰ ਹਸਪਤਾਲ ਲੈ ਕੇ ਪਹੁੰਚਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ।
ਹਾਂਜੀ, ਦੱਸੋ ਪ੍ਰਧਾਨ ਜੀ, ਕਿਆ
ਦੁਖਦਾਈ ਘਟਨਾ ਵਾਪਰੀ ਹੈ।
ਅੱਜ ਸਵੇਰੇ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈਗੀ ਮਹੱਲਾ ਪੁਰਾਣੇ ਗੁਰਦੁਆਰੇ ਵਿੱਚ ਗੋਲਡੀ ਪੁਰੀ ਆ, ਉਹਨਾਂ ਦਾ ਬੇਟਾ ਜਿਹੜਾ ਹੈਗਾ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹਦੀ ਡੈਥ ਹੋ ਗਈ ਡੁੱਬ ਕੇ। ਜਿਹੜਾ ਉਹ ਖੇਲਦਾ ਸੀਗਾ ਪਾਣੀ ਨਾਲ, ਉਹ ਪਤਾ ਨਹੀਂ ਲੱਗਿਆ ਕਿਸ ਟਾਈਮ ਜਿਹੜਾ ਹੈਗਾ ਉਹ ਬਾਲਟੀ ਦੇ ਵਿੱਚ ਜਿਹੜਾ ਹੈਗਾ ਉਹ ਸਿਰ ਭਾਰ ਡਿੱਗ ਗਿਆ ਤੇ ਉਹਨੂੰ ਜਦੋਂ ਹਸਪੀਟਲ ਲੈ ਕੇ ਗਏ ਆ ਤੇ ਉਹਨੂੰ ਮ੍ਰਿਤਕ ਘੋਸ਼ਿਤ ਕੀਤਾ। ਉਹਦੇ ਨਾਲ ਜਿਹੜਾ ਹੈਗਾ ਸਾਰੇ ਹੀ ਮਹੱਲੇ ਦੇ ਵਿੱਚ ਜਿਹੜਾ ਹੈਗਾ ਸ਼ੋਕ ਦੀ ਲਹਿਰ ਹੈ। ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈ ਹੋਈ ਹੈ। ਮੈਂ ਤਾਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ। ਇਹ ਦੋ ਚਾਰ ਹਾਦਸੇ ਪਹਿਲਾਂ ਵੀ ਹੋਏ ਆ, ਇਸੇ ਤਰ੍ਹਾਂ ਹੋਏ ਆ। ਸਾਡੇ ਮਹੱਲੇ 'ਚ ਤਾਂ ਦੂਜਾ ਹਾਦਸਾ ਹੋਇਆ ਇਹ, ਇੱਕ ਪਹਿਲੇ ਵੀ ਹੋਇਆ ਸੀਗਾ। ਤੇ ਮੈਂ ਤਾਂ ਇਹੀ ਗੱਲ ਕਵਾਂਗਾ ਵੀ ਜਿਹੜਾ ਹੈਗਾ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ। ਧੰਨਵਾਦ। ਇਹ ਸਵਾ ਕੁ ਸਾਲ ਦਾ ਸੀਗਾ, ਸਵਾ ਸਾਲ ਡੇਢ ਸਾਲ ਦਾ ਬੱਚਾ ਸੀਗਾ। ਇਹਦੇ ਫਾਦਰ ਜਿਹੜਾ ਹੈਗਾ ਬਿਜ਼ਨਸ ਕਰਦੇ ਸੀਗੇ ਸਕ੍ਰੈਪ ਦਾ। ਬਹੁਤ ਹੀ ਵਧੀਆ ਪਰਿਵਾਰ ਹੈ ਜਿਹੜਾ ਹੈਗਾ, ਪਰਮਾਤਮਾ ਨੂੰ ਮੰਨਣ ਵਾਲਾ ਪਰਿਵਾਰ ਸੀਗਾ।
ਪਰਿਵਾਰ ਦੇ ਬਾਕੀ ਵੀ ਜਿਹੜੇ ਬੱਚੇ ਭੈਣ ਭਰਾ?
ਬਾਕੀ ਵੀ ਬੱਚੇ ਹੈਗੇ ਜੀ, ਹਾਂ ਠੀਕ ਹੈ, ਖੇਲਦੇ ਖੂਲਦੇ ਆ, ਪਰ ਇਹ ਸਵੇਰੇ ਹੀ ਇਸ ਤਰ੍ਹਾਂ ਪਤਾ ਲੱਗਿਆ।
ਅੱਛਾ।
ਸਵਾ ਸਾਲ ਦੇ ਬੱਚੇ ਦੀ ਮੌਤ ਦੇ ਨਾਲ ਪੂਰੇ ਮੁਹੱਲੇ ਦੇ ਵਿੱਚ ਗਮਗੀਨ ਮਾਹੌਲ ਬਣ ਗਿਆ ਤੇ ਹੋਰਾਂ ਪਰਿਵਾਰਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਅਜਿਹੀ ਲਾਪਰਵਾਹੀ ਨਾ ਵਰਤੀ ਜਾਵੇ ਤੇ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਜਾਵੇ। ਨੰਗਲ ਤੋਂ ਬੁੱਧ ਸਿੰਘ ਰਾਣਾ, punjabi lok channel.